ਅਸੀਂ ਬੜਾ ਸਮਝਾਇਆ ਅਫਸਰਾਂ ਨੂੰ, ਪਰ ਨਹੀਂ, ਬੜਾ ਸਮਝਾਇਆ ਚੋਣ ਕਮਿਸ਼ਨ ਨੂੰ, ਪਰ ਨਹੀਂ। ਸਾਰੇ ਚੋਰ ਤੇ ਕੁੱਤੀ ਜਿਹੜੇ ਆ ਰਲੇ ਹੋਏ ਨੇ ਇਸ ਖੇਡ ਦੇ ਵਿੱਚ ਔਰ ਪੰਜਾਬ ਦੀ ਜਮਹੂਰੀਅਤ ਦਾ ਬੇੜਾ ਗਰਕ ਕਰਕੇ ਰੱਖਣ ਦਿੱਤੇ, ਜਮਹੂਰੀਅਤ ਦਾ ਬਲਾਤਕਾਰ ਕਹਿ ਸਕਦੇ ਹੋ, ਉਹਦਾ ਕਤਲ ਕਰ ਸਕਦੇ ਆ। ਇਸ ਲਈ ਮੈਂ ਤੁਹਾਨੂੰ ਇੱਕ ਪਹਿਲਾਂ ਬੇਨਤੀ ਕਰੂੰਗਾ ਕਿ ਇਹਨਾਂ ਬਦਲਾਖੋਰਾਂ ਤੋਂ ਆਪਾਂ ਵੀ ਬਦਲਾ ਲੈਣਾ, ਪਰ ਆਪਾਂ ਲੈਣਾ ਸ਼ਾਂਤਮਈ ਢੰਗ ਦੇ ਨਾਲ, ਪੰਜੇ ਨੂੰ ਵੋਟਾਂ ਪਾ ਕੇ। ਜੇ ਤੁਸੀਂ ਸਹਿਮਤ ਆ ਤੇ ਪੂਰਨ ਸਿੰਘ ਦਾ ਬਦਲਾ ਲੱਖਣ ਕੇ ਪੱਡੇ ਵਾਲਿਆਂ ਨੂੰ ਮੈਂ ਕਹੂੰਗਾ ਕਿ 14 ਤਰੀਕ ਨੂੰ ਤੁਸੀਂ ਚੋਣ ਨਿਸ਼ਾਨ ਪੰਜੇ ਤੇ ਜ਼ਿਲ੍ਹਾ ਪਰਿਸ਼ਦ ਦੀ ਵੋਟ ਪਾਓਗੇ, ਆਪੇ ਹੀ ਚੀਕਾਂ ਨਿਕਲ ਜਾਣਗੀਆਂ ਬੋਕਰ ਵਾਲਿਆਂ ਦੀ। ਜੇ ਪ੍ਰਵਾਨ ਆ ਤੇ ਇੱਕ ਵਾਰੀ ਜੈਕਾਰਾ ਛੱਡ ਕੇ ਹੱਥ ਉੱਤੇ ਕਰੋ, ਬੋਲੇ ਸੋ ਨਿਹਾਲ। ਆ ਇਹਨਾਂ ਦੀ ਕਰਤੂਤ ਹੈ ਮੇਰੇ ਵੀਰੋ। ਔਰ ਚਾਰ ਬੰਦਿਆਂ ਦੇ ਪਰਚੇ ਦਰਜ ਕੀਤੇ ਉਮੀਦਵਾਰਾਂ ਦੇ ਸਿੱਧੇ ਹੀ, ਆ ਤੁਹਾਡੇ ਲਾਗੇ ਕਰਤਾ ਕੱਲ। ਪਰਮਜੀਤ ਸਿੰਘ ਪੰਮਾ, ਸ਼੍ਰੋਮਣੀ ਅਕਾਲੀ ਦਲ ਹੈ, ਤਾਂ ਕੀ ਹੋ ਗਿਆ, ਉਹਨਾਂ ਨੂੰ ਵੀ ਅਧਿਕਾਰ ਹੈ ਇਲੈਕਸ਼ਨ ਲੜਨ ਦਾ। ਉਹਦੇ ਨਾਲ ਉਹਨੇ ਖੜਾ ਕਰਤਾ ਇੱਕ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਬਾਮੂਵਾਲ ਤੋਂ, ਸ਼ਾਇਦ ਮੇਜਰ ਸਿੰਘ, ਮੇਜਰ ਐਸਸੀ, ਉਹ ਵੀ ਐਸਸੀ ਜ਼ਿਲ੍ਹਾ ਪਰਿਸ਼ਦ ਦਾ ਖੜਾ ਕੀਤਾ। ਉਹਦੇ ਤੇ ਕੱਲ ਦੇਹ ਵਪਾਰ ਦਾ ਝੂਠਾ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਘਰੋਂ ਭਜਾ ਦਿੱਤਾ ਗਿਆ ਤਾਂ ਕਿ ਇਲੈਕਸ਼ਨ ਹੀ ਨਾ ਲੜ ਸਕਣ। ਜੇ ਮੇਰੇ ਵੀਰੋ ਕੇਜਰੀਵਾਲ ਤੇ ਭਗਵੰਤ ਮਾਨ ਦੀ ਚੱਲ ਗਈ ਨਾ, ਤੇ ਗਾਂਹ ਪੰਜਾਬ ਦੇ ਵਿੱਚ ਚੋਣ ਨਹੀਂ ਹੋਣ ਦੇਣੀ ਉਹਨਾਂ ਨੇ ਕੋਈ ਵੀ। ਫਿਰ ਪੁਲਿਸ ਦੇ ਰਾਹੀਂ ਪਰਚੇ ਰੱਦ ਕਰਾ ਕੇ, ਬੰਦਿਆਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟ ਕੇ ਏਦਾਂ ਚੱਲੂ ਪੰਜਾਬ ਦੇ ਵਿੱਚ ਜਮਹੂਰੀਅਤ। ਬਿਲਕੁਲ ਜਿੱਦਾਂ ਮੋਦੀ ਸਾਡੇ ਦੇਸ਼ ਵਿੱਚ ਵੋਟ ਚੋਰੀ ਕਰ ਰਿਹਾ ਵਾ, ਜਮਹੂਰੀਅਤ ਦਾ ਬੇੜਾ ਗਰਕ ਕਰ ਰਿਹਾ ਵਾ, ਸਾਰੇ ਅਹਿਮ ਅਦਾਰਿਆਂ ਨੂੰ ਉਹਨਾਂ ਨੇ ਹਾਈਜੈਕ ਕਰ ਲਿਆ, ਚੋਣ ਕਮਿਸ਼ਨ ਉਹਨਾਂ ਦੇ ਹੱਥਾਂ ਵਿੱਚ ਖੇਡ ਰਿਹਾ, ਤੇ ਫਿਰ ਪੰਜਾਬ ਦਾ ਭਵਿੱਖ ਨਹੀਂ ਬਣੇਗਾ। ਇਹ ਤਾਂ ਹੋ ਗਈ ਮੇਰੇ ਵੀਰੋ ਗੱਲ ਬਦਲਾਖੋਰੀ ਦੀ। ਇਸ ਤੋਂ ਇਲਾਵਾ ਕਿਹੜੀ ਗੱਲ ਦਾ ਬਦਲਾਅ ਆਇਆ ਜੀ ਪਿਛਲੇ 4 ਸਾਲਾਂ 'ਚ? ਸਗੋਂ ਬੇੜਾ ਗਰਕ ਕੀਤਾ ਹਰ ਪਾਸੇ। ਰੇਤਾ ਬਜਰੀ ਦੀ ਚੋਰੀ ਅੱਗੇ ਨਾਲੋਂ ਵੱਧ ਗਈ ਆ। ਦੱਸਿਆ ਚੇਅਰਮੈਨ ਸਾਹਿਬ ਨੇ ਕਿ ਰੇਟ ਕਿੰਨੇ ਵੱਧ ਗਏ ਨੇ। ਥਾਣਿਆਂ ਤੇ ਤਹਿਸੀਲਾਂ ਵਿੱਚ ਰਿਸ਼ਵਤ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਆ। ਸਾਰੇ ਆ ਸੜਕਾਂ ਪੰਜਾਬ ਦੀਆਂ ਟੁੱਟੀਆਂ ਪਈਆਂ, ਤੁਹਾਡੇ ਆਹ ਸੁਭਾਨਪੁਰ ਵਾਲੀ ਸੜਕ ਦੇ ਹਾਲ ਦੇਖ ਲਓ। ਸਾਰਾ ਪੰਜਾਬ ਦਾ ਇੱਕ ਵੀ ਪਿੰਡ ਵਿੱਚ ਕੋਈ ਚੱਜ ਦੀ ਪੈਰਵਾਈ ਕਰਕੇ ਕੋਈ ਮਾਇਨੇਖੇਜ਼ ਕੰਮ ਨਹੀਂ ਕਰਾਇਆ। ਅੱਜ ਪੰਜਾਬ ਦਾ ਕਰਜ਼ਾ 4 ਲੱਖ ਕਰੋੜ ਰੁਪਏ ਤੇ ਪਹੁੰਚਾਤਾ। ਸਾਰੀ ਝੂਠੋ ਝੂਠ ਹੀ ਬੋਲਿਆ ਜਾ ਰਿਹਾ ਅਖੇ ਯੁੱਧ ਨਸ਼ੇ ਵਿਰੁੱਧ ਅਸੀਂ ਨਸ਼ਾ ਖਤਮ ਕਰਤਾ। ਲੋਕੀ ਬੱਚੇ ਮਰ ਰਹੇ ਨੇ ਵਿਚਾਰੇ ਟੀਕੇ ਲਾ ਲਾ ਕੇ। ਆਹ ਹਮੀਰੇ ਤੋਂ ਰੋਜ਼ ਵੀਡੀਓ ਪੈਂਦੀ ਆ, ਆਹ ਪਿਆ ਬੱਚਾ ਤੇ ਉਹ ਖੜੀ ਆ ਪੁਲਿਸ ਦੀ ਪੀਸੀਆਰ ਗੱਡੀ, ਆਹ ਲਾਗੇ ਹੀ ਲਾਗੇ ਖੜ ਕੇ ਤਾਂ ਨਸ਼ਾ ਖਤਮ ਨਹੀਂ ਕਰ ਸਕੇ। ਤੇ ਇੱਕ ਵੀ ਪਿੰਡ ਵਿੱਚ ਪੰਜਾਬ, ਮੇਰੀ ਚੁਣੌਤੀ ਆ ਭਗਵੰਤ ਮਾਨ ਨੂੰ ਕਿ ਇੱਕ ਵੀ ਪਿੰਡ ਚੋਂ ਨਸ਼ਾ ਖਤਮ ਕਰਨ ਦਾ ਇੱਕ ਪਿੰਡ ਵਿੱਚ ਜਾਰੀ ਕਰ ਬਿਆਨ ਤੇ ਪਿੰਡ ਦੇ ਲੋਕਾਂ ਤੋਂ ਲੋਕੀ ਤਸਦੀਕ ਕਰਨ ਕਿ ਸਾਡੇ ਪਿੰਡ ਵਿੱਚ ਨਸ਼ਾ ਤਾਂ ਖਤਮ ਹੀ ਨਹੀਂ ਹੋਇਆ। ਪਰ ਸਾਰੇ ਟੀਵੀਆਂ ਤੇ ਪ੍ਰਚਾਰ, ਸਾਰੀਆਂ ਕੰਧਾਂ ਤੇ ਪ੍ਰਚਾਰ, ਸਾਰੇ ਖੰਭਿਆਂ ਤੇ ਪ੍ਰਚਾਰ, ਅਖੇ ਨਸ਼ਾ ਖਤਮ ਕਰ ਦਿੱਤਾ ਜੀ, ਅਖੇ ਭ੍ਰਿਸ਼ਟਾਚਾਰ ਖਤਮ ਕਰ ਦਿੱਤਾ ਜੀ। ਪ੍ਰਚਾਰ ਨਾਲ ਤਾਂ ਤੁਸੀਂ ਸਰਕਾਰੀ ਅਮਲੇ ਦੇ ਥਰੂ ਜੋ ਮਰਜ਼ੀ ਕਹੀ ਜਾਓ, ਪਰ ਜ਼ਮੀਨੀ ਹਕੀਕਤ ਇਹਦੇ ਬਿਲਕੁਲ ਉਲਟ ਚੱਲ ਰਹੀ ਹੈ ਮੇਰੇ ਵੀਰੋ। ਔਰ ਇਹ ਸਰਕਾਰ ਐਂਟੀ ਸਿੱਖ ਸਾਬਤ ਹੋਈ ਹੈ, ਕਿਸਾਨ ਵਿਰੋਧੀ ਸਾਬਤ ਹੋਈ ਆ, ਦਲਿਤ ਵਿਰੋਧੀ ਸਾਬਤ ਹੋਈ ਆ। ਇਹ ਹਰ ਵਰਗ ਦੇ ਉਲਟ ਕੰਮ ਕੀਤਾ। ਸਾਡੇ ਸਿੱਖ ਨੌਜਵਾਨਾਂ ਨੂੰ NSA ਵਰਗੇ ਕਾਲੇ ਕਾਨੂੰਨ ਲਾ ਕੇ ਪਿਛਲੇ 3 ਸਾਲਾਂ ਤੋਂ ਅਸਾਮ ਦੀਆਂ ਜੇਲ੍ਹਾਂ ਵਿੱਚ ਡੱਕਿਆ ਹੋਇਆ। ਕਿਹਨੇ ਅਧਿਕਾਰ ਦਿੱਤਾ ਭਗਵੰਤ ਮਾਨ ਨੂੰ ਇਹ ਕਾਲੇ ਕਾਨੂੰਨ ਵਰਤ ਕੇ ਲੋਕਾਂ ਨੂੰ ਸੂਬਿਆਂ ਤੋਂ ਬਾਹਰ ਭੇਜਣ ਦਾ? ਕਿਸ ਨੇ ਅਧਿਕਾਰ ਦਿੱਤਾ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਝੂਠੇ ਪੁਲਿਸ ਮੁਕਾਬਲੇ ਕਰਨ ਦਾ? ਪਟਿਆਲੇ ਦਾ ਨੌਜਵਾਨ ਜਸਪ੍ਰੀਤ ਸਿੰਘ, ਕੈਨੇਡਾ ਤੋਂ ਆਇਆ 22 ਸਾਲ ਦਾ ਮੁੰਡਾ, ਉਹਨੂੰ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ ਤੇ ਸ਼ਾਮੀ ਉਹਨਾਂ ਹੀ ਦਾਰੂ ਪੀਤੇ ਪੁਲਿਸ ਵਾਲਿਆਂ ਨੇ ਕਰਨਲ ਬਾਠ ਦੀ ਕੁੱਟ ਕੀਤੀ ਪਟਿਆਲੇ ਵਿੱਚ ਜਾ ਕੇ। ਅਬੋਹਰ ਦੇ ਨੌਜਵਾਨਾਂ ਨੂੰ, ਜਿਹੜੇ ਵਿਚਾਰੇ ਗਰੀਬ ਬੰਦੇ ਸੀ, ਦਲਿਤ ਵਰਗ ਦੇ ਸੀਗੇ, ਇਹ ਵੀ ਦੱਸਣਾ ਚਾਹੁੰਦਾ, ਉਹਨਾਂ ਨੂੰ ਅਬੋਹਰ ਦੇ ਵਿੱਚ ਦੋ ਨੌਜਵਾਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਮੇਰੇ ਵੀਰੋ। ਕਿਸਾਨਾਂ ਦੀ ਗੱਲ ਕਰਦੇ ਇਹ, ਇਹ ਤਾਂ ਟਰਾਲੀ ਚੋਰ ਆ। ਇਹ ਕਿਸਾਨ ਹਿਤੈਸ਼ੀ ਨਹੀਂ, ਇਹ ਟਰਾਲੀ ਚੋਰ ਆ। ਔਰ ਨਾਮ ਇਹਨਾਂ ਦਾ ਸਾਰੇ ਵਿਸ਼ਵ ਦੇ ਵਿੱਚ ਪੈ ਚੁੱਕਾ, ਕਿਉਂਕਿ ਸਾਡੇ ਕਿਸਾਨਾਂ ਦੇ ਅੰਦੋਲਨ ਨੂੰ, ਜਿਵੇਂ ਜਗਜੀਤ ਸਿੰਘ ਨੇ ਕਿਹਾ, ਔਜਲਾ ਸਾਹਿਬ ਨੇ ਸਾਡਾ ਖਨੌਰੀ ਤੇ ਉੱਥੇ ਸ਼ੰਭੂ ਦੇ ਬਾਰਡਰ ਤੇ ਜਾ ਕੇ ਪੀਲਾ ਪੰਜਾ ਚਲਾ ਕੇ ਸਾਰਾ ਖਦੇੜਤਾ, ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਟਰਾਲੀਆਂ ਨਾਭੇ ਤੋਂ ਲੱਭ ਗਈਆਂ ਇਹਨਾਂ ਦੇ ਟਰਾਲੀ ਚੋਰਾਂ ਦੀਆਂ ਕਰਤੂਤਾਂ ਮੇਰੇ ਵੀਰ। ਇਸ ਕਰਕੇ ਮੈਨੂੰ ਤਾਂ ਬਹੁਤ ਗਿਲਾ ਆਉਂਦਾ ਯਾਰ। ਮੈਨੂੰ ਗਿਲਾ ਇਸ ਕਰਕੇ ਨਹੀਂ ਕਿ ਮੇਰੇ ਤੇ ਪਰਚੇ ਦਰਜ ਕੀਤੇ, ਉਹ ਮੈਂ ਝੱਲ ਲੂੰਗਾ। ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਇੱਕ ਇੱਕ ਪਰਚਾ ਰੱਦ ਕਰਾਵਾਂਗੇ ਔਰ ਕੋਰਟ ਕਚਹਿਰੀਆਂ ਉਹੀ ਸਾਰੇ ਪਰਚੇ ਮੇਰੇ ਖਿਲਾਫ ਰੱਦ ਕਰਨਗੇ। ਪਰ ਜਦੋਂ ਪੂਰਨ ਸਿੰਘ ਵਰਗੇ ਤੇ ਪਰਚਾ ਦਰਜ ਕਰਦੇ ਨੇ, ਜਾਂ ਆਹ ਕੱਲ ਉਸ ਮੇਜਰ ਤੇ ਪਰਚਾ ਦਰਜ ਕੀਤਾ, ਜਾਂ ਰਛਪਾਲ ਸਿੰਘ ਬੱਚਾ ਜੀ ਵੀ ਤੇ ਚੋਰੀ ਦਾ ਝੂਠਾ ਪਰਚਾ ਦਰਜ ਕੀਤਾ, ਜਾਂ ਚੱਕੋਕੀ ਦੇ ਜੋਬਨ ਹੋਣਾਂ ਤੇ ਪੰਜ ਬੰਦਿਆਂ ਦੇ ਉੱਤੇ, ਗੁਰਜੀਤ ਹੋਣਾਂ ਤੇ ਪਰਚਾ ਦਰਜ ਕੀਤਾ, ਜਾਂ ਸਾਡੇ ਇਲਾਕੇ ਦੇ ਵਿੱਚ ਹੋਰਨਾਂ ਬੰਦਿਆਂ ਦੇ ਪਰਚੇ ਦਰਜ ਕਰਦੇ ਨੇ। ਗੁਰਮੀਤ ਸਿੰਘ ਬੱਲਪੁਲ ਚੱਲਿਆ ਸੀ ਮੈਂ, ਉਹਦੇ ਤੇ ਵੀ ਇਹੀ ਚੋਰੀ ਦਾ ਜਿਹੜੇ FIR 'ਚ ਇਹਨੂੰ ਨਾਮਜ਼ਦ ਕੀਤਾ। ਗੁਰਮੀਤ ਸਿੰਘ ਬੱਲ ਕੈਨੇਡਾ ਗਿਆ ਹੋਇਆ ਸੀਗਾ, ਹੜ੍ਹਾਂ ਵਿੱਚ ਇੱਥੇ ਹੈ ਹੀ ਨਹੀਂ ਸੀਗਾ। ਉਹਦੇ ਪਾਸਪੋਰਟ ਦੀ ਮੈਂ ਤਸਵੀਰ ਦਿਖਾਤੀ, ਉਹ 27 ਸਤੰਬਰ ਨੂੰ ਵਾਪਸ ਆਉਂਦਾ ਵਾ ਕੈਨੇਡਾ ਤੋਂ। ਤੇ ਚੋਰੀ ਹੜ੍ਹਾਂ ਦੀ ਕਹਿ ਰਹੇ ਨੇ ਜੁਲਾਈ ਤੇ ਅਗਸਤ ਦੇ ਪਹਿਲੇ ਹਫ਼ਤੇ ਦੀ, ਉਹਦੇ ਤੇ ਵੀ ਪਰਚਾ ਦਰਜ ਕਰਤਾ। ਪੰਜ ਬੰਦੇ ਨਾਮਜ਼ਦ ਕਰਤੇ ਪਿੰਡ ਬੁਤਾਲੇ ਤੋਂ, ਜਿੱਥੋਂ ਦਿਲ ਕਰਦਾ ਨਾਮਜ਼ਦ ਕਰੀ ਆਉਂਦੇ ਨੇ। ਇਸ ਕਰਕੇ ਆਪਾਂ ਇਹਨਾਂ ਨੂੰ ਸਬਕ ਸਿਖਾਉਣਾ ਵਾ। ਸਬਕ ਸਿਖਾਉਣ ਦੀ ਨੀਤੀ ਦੇ ਨਾਲ ਆਪਾਂ ਨੂੰ ਪੰਜਾਬ ਅੱਗੇ ਵੱਧ ਕੇ ਆਪਣਾ ਸੂਬੇ ਨੂੰ ਬਚਾਉਣਾ।
ਦੇਖੋ, ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਤੇ ਪਟਿਆਲਾ ਪੁਲਿਸ ਦੀ ਇੱਕ ਆਡੀਓ ਨੂੰ ਲੈ ਕੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੀਆਈਐਲ ਦਾਖਲ ਕੀਤੀ ਸੀ, ਉਸ ਪੀਆਈਐਲ ਦੇ ਵਿੱਚ ਜਿਹੜੀ ਕੱਲ ਸੁਣਵਾਈ ਹੋਈ ਹੈ, ਉਹਦੇ ਵਿੱਚ ਕੋਰਟ ਦਾ ਆਰਡਰ ਹੁਣ ਸਾਹਮਣੇ ਆ ਗਿਆ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਸਪਸ਼ਟ ਕਰ ਦਿੱਤਾ, ਚੀਫ ਜਸਟਿਸ ਸਾਹਿਬ ਦੇ ਬੈਂਚ ਨੇ, ਕਿ ਇਸ ਵੀਡੀਓ ਦੀ ਜਾਂਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਪ੍ਰਭਾਵ ਤੋਂ ਜਿਹੜੀ ਏਜੰਸੀ ਬਾਹਰ ਹੋਵੇ, ਜਿਹੜੀ ਨਿਊਟਰਲ ਏਜੰਸੀ ਹੋਵੇ, ਜਿਹੜੀ ਪੰਜਾਬ ਪੁਲਿਸ ਦੇ ਕੰਟਰੋਲ ਦੇ ਅਧੀਨ ਨਾ ਹੋਵੇ, ਇਹਦੀ ਜਾਂਚ ਉਹ ਤੋਂ ਕਰਾਈ ਜਾਵੇ।
ਔਰ ਚੀਫ ਜਸਟਿਸ ਸਾਹਿਬ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਆਰਡਰ ਦੇ ਵਿੱਚ ਕਿ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਡਕਟ ਕਿਹੋ ਜਿਹਾ ਹੋਣਾ ਚਾਹੀਦਾ। ਸਟੇਟ ਇਲੈਕਸ਼ਨ ਕਮਿਸ਼ਨ ਸਰਕਾਰਾਂ ਦੇ ਪ੍ਰਭਾਵ ਦੇ ਅੰਦਰ ਨਹੀਂ ਕੰਮ ਕਰਨਾ ਚਾਹੀਦਾ। ਸਟੇਟ ਇਲੈਕਸ਼ਨ ਕਮਿਸ਼ਨ ਸਾਰਿਆਂ ਦਾ ਸਾਂਝਾ ਤੇ ਇੰਪਾਰਸ਼ਲ ਲੱਗਣਾ ਚਾਹੀਦਾ। ਔਰ ਚੀਫ ਜਸਟਿਸ ਸਾਹਿਬ ਨੇ ਆਪਣੇ ਆਰਡਰ ਦੇ ਵਿੱਚ ਇਹ ਵੀ ਲਿਖਾਇਆ ਕਿ ਇਸ ਵੀਡੀਓ ਨੂੰ ਅਸੀਂ ਸੁਣਿਆ ਤੇ ਅਸੀਂ ਉਸ ਅਫਸਰ ਦੇ ਖਿਲਾਫ ਜਿਹੜੇ ਐਲੀਗੇਸ਼ਨ ਨੇ ਇਸ ਆਰਡਰ ਦੇ ਵਿੱਚ ਨਹੀਂ ਇਨਕੋਰਪੋਰੇਟ ਕਰਨਾ ਚਾਹੁੰਦੇ, ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ। ਸੋ ਹੁਣ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਪੰਜਾਬ ਦੀ ਪੁਲਿਸ ਇਸ ਆਡੀਓ ਦੀ ਜਾਂਚ ਨਹੀਂ ਕਰ ਸਕਦੀ, ਇਹਨੂੰ ਪੰਜਾਬ ਤੋਂ ਬਾਹਰ ਹੀ ਜਾਂਚ ਦੇ ਲਈ ਭੇਜਣਾ ਪਊਗਾ। ਸੋ ਏਆਈ ਦੇ ਨਾਂ ਤੇ ਜਿਹੜੀ ਪਟਿਆਲਾ ਪੁਲਿਸ ਨੇ ਇੱਕ ਐਫਆਈਆਰ ਦਰਜ ਕੀਤੀ ਸੀ, ਜਿਹਦੇ 'ਚ ਕਦੇ ਪੱਤਰਕਾਰਾਂ ਨੂੰ ਸੰਮਨ, ਕਦੇ ਵਕੀਲਾਂ ਨੂੰ ਸੰਮਨ, ਪੁਲਿਸ ਨੂੰ ਨਹੀਂ ਬੁਲਾਇਆ। ਮਤਲਬ ਜਿਹੜੀ ਜਾਂਚ ਦਾ ਪਹਿਲਾ ਪਹਿਲੂ ਇਹ ਹੋਣਾ ਚਾਹੀਦਾ ਸੀ ਕਿ ਤੁਸੀਂ ਉਹ ਪੁਲਿਸ ਅਫਸਰਾਂ ਨੂੰ ਸੱਦੋ, ਉਹਨਾਂ ਦੇ ਵੌਇਸ ਸੈਂਪਲ ਲਓ, ਉਹਨਾਂ ਦੇ ਮੋਬਾਈਲ ਕਨਫਿਸਕੇਟ ਕਰੋ, ਫਿਰ ਜਾਂਚ ਕਰੋ। ਪਟਿਆਲਾ ਪੁਲਿਸ ਜਾਂ ਪੰਜਾਬ ਦੀ ਪੁਲਿਸ ਦਾ ਇੱਕੋ ਕੰਮ ਸੀ ਕਿ ਜੀ ਜਿਹੜੇ ਵੀਡੀਓ ਸ਼ੇਅਰ ਕਰ ਰਹੇ ਨੇ, ਕਿਸੇ ਤਰੀਕੇ ਉਹ ਵੀਡੀਓ ਸ਼ੇਅਰ ਹੋਣ ਤੋਂ ਰੋਕੀ ਜਾਵੇ। ਸੋ ਅੱਜ ਦੇ ਇਸ ਆਰਡਰ ਨੇ ਬੜੀ ਕਲੈਰਿਟੀ ਕਰਤੀ ਹੈ ਕਿ ਹੁਣ ਪੰਜਾਬ ਦੀ ਪੁਲਿਸ ਇਸ ਆਡੀਓ ਦੀ ਜਾਂਚ ਨਹੀਂ ਕਰ ਸਕਦੀ। ਇਲੈਕਸ਼ਨ ਕਮਿਸ਼ਨ ਨੂੰ ਅੱਗੇ ਵੀ ਇਹ ਹਦਾਇਤ ਦਿੱਤੀ ਗਈ ਹੈ ਕਿ ਤੁਸੀਂ ਇੰਸਟਰਕਸ਼ਨਾਂ ਜਾਰੀ ਕਰੋ, ਸਾਰੇ ਐਸਐਚਓ ਨੂੰ ਅੱਜ ਹੀ ਜਾਰੀ ਕਰਨੀਆਂ ਪੈਣਗੀਆਂ ਕਿ ਜਿਹੋ ਜਿਹਾ ਕੰਮ ਇਹ ਅਫਸਰ, ਕਿ ਤਾਂ ਇਕੱਲੇ ਪਟਿਆਲਾ ਦੇ ਐਸਐਸਪੀ ਦੀ ਗੱਲ ਹੈ, ਇਹ ਤਾਂ ਆਡੀਓ ਵਾਇਰਲ ਹੋ ਗਈ, ਪਰ ਆਰਡਰ ਨੇ ਸਾਰੇ ਐਸਐਚਓਸ ਤੇ ਜਿਹੜੇ ਅਧਿਕਾਰੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਇਨਵੋਲਵ ਨੇ, ਕਿਉਂਕਿ ਮਾਡਲ ਕੋਡ ਆਫ ਕੰਡਕਟ ਲੱਗਿਆ ਹੈ, ਇਲੈਕਸ਼ਨ ਕੰਡਕਟ ਕਰਾਉਣੀ ਹੈ ਸਟੇਟ ਇਲੈਕਸ਼ਨ ਕਮਿਸ਼ਨ ਨੇ, ਸੋ ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਸਭ ਨੂੰ ਇੰਸਟਰਕਸ਼ਨਾਂ ਜਾਰੀ ਕਰੋ ਕਿ ਕਿਸੇ ਵੀ ਕਿਸਮ ਦੀ ਧੱਕੇਸ਼ਾਹੀ ਸੂਬੇ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕੋਈ ਵੀ ਅਫਸਰ ਸਰਕਾਰ ਦੇ ਪ੍ਰਭਾਵ ਦੇ ਅਧੀਨ ਕੰਮ ਨਾ ਕਰੇ। ਹੁਣ ਇਸ ਕੇਸ ਦੀ ਅਗਲੀ ਸੁਣਵਾਈ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ 22 ਦਸੰਬਰ ਨੂੰ ਹੋਏਗੀ ਤੇ ਉਦੋਂ ਤੱਕ ਇਹ ਸਟੇਟਸ ਰਿਪੋਰਟ ਲੈ ਕੇ ਆਣੀ ਹੋਊਗੀ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੋਇਆ, ਕਿਸ ਤਰੀਕੇ ਦੇ ਨਾਲ ਇਹ ਇਨਵੈਸਟੀਗੇਸ਼ਨ ਅੱਗੇ ਵਧ ਰਹੀ ਹੈ। ਸੋ ਮੈਂ ਇਹ ਸਮਝਦਾ ਕਿ ਚੀਫ ਜਸਟਿਸ ਸਾਹਿਬ ਦੇ ਬੈਂਚ ਨੇ ਇੱਕ ਇਤਿਹਾਸਿਕ ਆਰਡਰ ਦਿੱਤਾ ਹੈ, ਜਿਹਦੇ ਨਾਲ ਘੱਟੋ ਘੱਟ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਏਗਾ, ਕਿਉਂਕਿ ਇਹਦੇ 'ਚ ਬਹੁਤ ਕਲੀਅਰਲੀ ਲਿਖਿਆ ਕਿ ਇਹ ਐਕਸਪੈਕਟਡ ਸੀ ਸਟੇਟ ਇਲੈਕਸ਼ਨ ਕਮਿਸ਼ਨ ਤੋਂ, ਇਹ ਐਪਰੀਸ਼ੀਏਟ ਕੀਤਾ ਜਾਂਦਾ। ਮਤਲਬ ਕੋਰਟ ਨੇ ਵਰਡਿੰਗ ਯੂਜ਼ ਕੀਤੀ ਹੈ ਕਿ ਵੀ ਵੁੱਡ have appreciated ਅਗਰ ਸਟੇਟ ਇਲੈਕਸ਼ਨ ਕਮਿਸ਼ਨ ਆਪਣੇ ਆਪ ਹੀ ਇਹਨੂੰ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਭੇਜ ਦਿੰਦਾ। ਸੋ ਇਸ ਆਰਡਰ ਦੀ ਰੂਹ ਦੇ ਨਾਲ ਹੁਣ ਮੈਨੂੰ ਲੱਗਦਾ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਜਿਹੜੇ ਬਾਕੀ ਦਿਨ ਬਚੇ ਨੇ, ਕਿਉਂਕਿ ਅੱਜ 11 ਤਰੀਕ ਹੋ ਗਈ ਹੈ, 14 ਨੂੰ ਚੋਣਾਂ ਹੋ ਜਾਣੀ ਹੈ, 17 ਨੂੰ ਰਿਜ਼ਲਟ ਹੈ, ਸੋ ਕਾਫੀ ਕੁਝ ਸੂਬੇ ਦੇ ਅੰਦਰ ਜਿਹੜੀ ਸਟੇਟ ਇਲੈਕਸ਼ਨ ਮਸ਼ੀਨਰੀ ਹੈ ਉਹਦੇ 'ਚ ਸੁਧਾਰ ਆਏਗਾ ਤੇ ਜਿਹੜੀਆਂ ਚੋਣਾਂ ਨੇ ਇਹ ਨਿਰਪੱਖ ਹੋਣਗੀਆਂ।
ਮਸਲਾ ਕੀ ਆ? ਮਾਨ ਸਾਹਿਬ ਕਾਫੀ ਗੱਲਾਂ ਦੱਸ ਕੇ ਗਏ ਆ ਵੀ ਅਸੀਂ ਧਰਨੇ ਲਾਉਂਦੇ ਰਵਾਂਗੇ, ਝੰਡੇ ਚੱਕਦੇ ਰਵਾਂਗੇ, ਜਾਂ ਪੱਗਾਂ ਬਦਲਦੇ ਰਵਾਂਗੇ, ਜਾਂ ਪਾਰਟੀਆਂ ਬਦਲਦੇ ਰਵਾਂਗੇ, ਜਾਂ ਫਿਰ ਉਵੇਂ ਵੋਟਾਂ ਵੇਲੇ ਚੁਣਦੇ ਆਵਾਂਗੇ। ਇਹ ਫਿਰ ਸਿਸਟਮ ਬਦਲੂਗਾ ਕਿਵੇਂ? ਇਹ ਸਿਸਟਮ ਨੂੰ ਬਦਲਣ ਵਾਸਤੇ ਕੀ ਕਰਨਾ ਪਊਗਾ? ਇਹ ਸਿਸਟਮ ਨੂੰ ਬਦਲਣ ਵਾਸਤੇ ਆ ਲੋਕਾਂ ਨੂੰ ਖੜੇ ਕਰਨਾ ਪਊਗਾ। ਜਿੰਨੀ ਕੁ ਤਾਕਤ ਹੈ, ਜਿੰਨੇ ਕੁ ਲੋਕ ਖੜੇ ਹੁੰਦੇ ਨੇ, ਇਹ ਆਪਦੀਆਂ ਮੰਗਾਂ ਮਨਵਾ ਲੈਂਦੇ ਨੇ। ਇਹ ਲੋਕਾਂ ਨੇ ਸੁਪਰੀਮ ਕੋਰਟ ਦਾ ਮੂੰਹ ਮੋੜਿਆ ਹੋਇਆ ਹੈ। ਕਦੋਂ? 2017 ਦੇ ਵਿੱਚ ਜਦੋਂ ਮਨਜੀਤ ਧਨੇਰ ਨੂੰ ਸੁਪਰੀਮ ਕੋਰਟ ਦਾ 20 ਸਾਲ ਦੀ ਸਜ਼ਾ ਕਰ ਦਿੰਦੀ ਹੈ ਤੇ ਕਿਹਾ ਜਾਂਦਾ ਹੈ ਸੁਪਰੀਮ ਕੋਰਟ ਦਾ ਅੱਖਰ ਬਹਿ ਗਿਆ, ਹੁਣ ਨਹੀਂ ਕੁਝ ਬਣਦਾ, ਸਜ਼ਾ ਕੱਟਣੀ ਪਊਗੀ। ਪਰ ਇਹੀ ਲੋਕ, ਇਹੀ ਝੰਡੇ ਦੇ ਵਿੱਚ ਡੰਡਾ, ਇਹੀ ਕਿਰਤੀ ਤੇ ਕਿਸਾਨ ਮਜ਼ਦੂਰ ਲੋਕ ਉਹਨੂੰ ਪੇਸ਼ ਕਰਦੇ ਨੇ ਅਦਾਲਤ ਦੇ ਵਿੱਚ ਤੇ ਜੱਜ ਨੂੰ ਕਿਹਾ ਜਾਂਦਾ, ਜੱਜ ਸਾਹਿਬ ਜਿਹੜੇ ਰਸਤੇ ਛੱਡ ਕੇ ਚੱਲੇ ਆ ਇਹੀ ਰਸਤੇ ਬਾਹਰ ਕੱਢਾਂਗੇ। ਤੇ 45ਵੇਂ ਦਿਨ ਰਿਹਾ ਕਰਾਇਆ। 45 ਦਿਨ ਉਹ ਮੋਰਚਾ ਚੱਲਿਆ। ਉਸ ਤੋਂ ਬਾਅਦ ਆ ਜਾਂਦੇ ਨੇ ਖੇਤੀ ਕਾਲੇ ਕਾਨੂੰਨ, ਜਿਹੜਾ ਰੋਟੀ ਦੇ ਨਾਲ ਮਸਲਾ ਜੁੜਿਆ ਹੁੰਦਾ ਸੀ। ਤੇ ਉਸ ਤੋਂ ਬਾਅਦ ਉਹ ਤੁਸੀਂ ਮੋਰਚਾ ਜਿੱਤ ਕੇ ਆਏ ਹੋ। ਅਗਲੀ ਗੱਲ ਜਿਹੜੀ ਰਣਜੀਤ ਤੇ ਜੁੜੀ ਹੋਈ ਹੈ, ਰਣਜੀਤ ਗਿਆ ਕਿੱਥੇ? ਮਸਲਾ ਕੀ ਸੀ? ਲੁੱਟ ਦੇ ਖਿਲਾਫ ਬੋਲ ਰਿਹਾ ਸੀ ਰਣਜੀਤ, ਕਿਉਂਕਿ ਉਹ ਇਹਨਾਂ ਦੇ ਢਿੱਡਾਂ ਪੀੜਾਂ ਪਾਉਂਦਾ, ਇੱਥੇ ਕਾਰਪੋਰੇਟਾਂ ਨੂੰ ਲਿਆਉਣਾ ਚਾਹੁੰਦੇ ਆ ਤੇ ਉਹ ਲੁੱਟ ਆ ਲੋਕਾਂ ਦੀ ਹੋ ਰਹੀ ਸੀ। ਇਹ ਘੋਲ ਰਣਜੀਤ ਦਾ ਨਹੀਂ ਹੋਣਾ ਚਾਹੀਦਾ, ਇਹ ਮਸਲਾ ਰਣਜੀਤ ਦਾ ਨਹੀਂ ਹੋਣਾ ਚਾਹੀਦਾ, ਇਹ ਮਸਲਾ ਲੋਕਾਂ ਦਾ, ਲੋਕਾਂ ਦਾ। ਇਹ ਭਰਾਵਾ ਤੁਸੀਂ ਦੇਖਣਾ, ਤੁਹਾਡੀ ਲੁੱਟ ਤੁਹਾਨੂੰ ਮਨਜ਼ੂਰ ਹੈ? ਇਹ ਸਰਕਾਰਾਂ ਜਿਵੇਂ ਚੈਲੰਜ ਕਰਦੀਆਂ ਆ ਰਹੀਆਂ ਮਨਜ਼ੂਰ ਹੈ, ਤੇ ਜਾਂ ਇਸ ਦੇ ਖਿਲਾਫ ਡਟ ਕੇ ਖੜਨਾ? ਇਹ ਉਹ ਮਸਲਾ ਹੈ। ਅਗਲੀ ਗੱਲ ਸਟੇਟ ਸੈਕਟਰੀ ਸਾਹਿਬ ਦੱਸ ਦਿਓ ਸਮਾਂ ਕਿੰਨਾ ਹੈ। ਆਖਰੀ ਗੱਲ ਕਹਿਣਾ ਚਾਹੂੰਗਾ, ਤੁਸੀਂ ਸਾਰੇ ਬੈਠੇ ਹੋ, ਆ ਮਸਲਾ ਆ ਗਿਆ 2025 ਬਿਜਲੀ ਐਕਟ 2025, ਕਿਸੇ ਨੂੰ ਨਹੀਂ ਪਤਾ। ਆ ਪਿੰਡਾਂ ਦੇ ਵਿੱਚ ਚੋਣਾਂ ਵਿੱਚ ਫਿਰਦੇ ਨੇ, ਭਾਈਆਂ ਨਾਲ ਭਾਈ ਨੂੰ ਲੜਾ ਰਹੇ ਆ, ਭਾਈ ਭਾਈ ਦੀ ਦਾੜੀ ਫੜ ਰਿਹਾ ਤੇ ਭਾਈ ਭਾਈ ਦੀ ਪੱਗ ਲਾਹ ਰਿਹਾ। ਓਏ ਭਰਾਵਾ, ਤੁਹਾਡੇ ਘਰਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲੱਗਣੇ ਆ, ਜਿਵੇਂ ਮੋਬਾਈਲ ਦੇ ਵਿੱਚ ਪੈਸੇ ਪਾਉਂਦੇ ਹੋ ਐ ਪਾਉਣੇ ਪਿਆ ਕਰਨਗੇ। ਓਏ ਕਿਹੜਾ ਮਾਈ ਦਾ ਲਾਲ ਝੋਨੇ ਨੂੰ ਪਾਣੀ ਲਾ ਲੂ, ਕਿਹੜਾ ਮਾਈ ਦਾ ਲਾਲ ਏਸੀ ਚਲਾ ਲੂ, ਕਿਹੜਾ ਮਾਈ ਦਾ ਲਾਲ ਬਲਬ ਚਲਾ ਲੂ, ਕਿਹੜਾ ਮਾਈ ਦਾ ਲਾਲ ਪੱਖਾ ਚਲਾ ਲੂ? ਭਗਵੰਤ ਮਾਨ ਦੀ ਸਰਕਾਰ ਨੇ ਅਜੇ ਚੁੱਪ ਧਾਰੀ ਹੋਈ ਆ। ਸਟੈਂਡ ਕਰੇ, ਸੀਆਈਡੀ ਖੜੀ ਆ ਵੀ ਪੰਜਾਬ ਸਰਕਾਰ ਚਿੱਪਾਂ ਵਾਲੇ ਮੀਟਰ ਲਵਾਉਣ ਨੂੰ ਤਿਆਰ ਹੈ ਜਾਂ ਨਹੀਂ ਤਿਆਰ।
ਅਜੇ ਬੋਲੀ ਨਹੀਂ ਸਰਕਾਰ, ਉਹ ਮੀਟਰ ਲੱਗ ਜਾਣੇ ਐ ਤੇ ਤੁਹਾਡੇ ਘਰੇ ਹਨੇਰਾ ਪਾ ਦੇਣਾ, ਹਨੇਰਾ। ਇਹ ਤੁਸੀਂ ਯਾਦ ਕਰਨਾ ਤੇ ਲੜਾਈ ਦੇ ਵਿੱਚ ਸ਼ਮੂਲੀਅਤ ਹੋਣੀ ਹੈ। ਆ ਖੜੀ ਸੀਆਈਡੀ, ਆਖਰ ਦੇ ਵਿੱਚ ਸੁਣ ਲਓ ਭਾਈ ਸਾਹਿਬ, ਇਹ ਮਸਲਾ ਹੱਲ ਕਰਨਾ ਤੇ ਜਾਂ ਫਿਰ ਇੱਥੇ ਇਹ ਮੋਰਚੇ ਦਾ ਇਹ ਨਵੀਂ ਰੇਖਾ ਤੈਅ ਕਰਨੀ ਹੈ। ਇੱਕ ਗੱਲ ਸੁਣ ਲਓ, ਜੇ ਚੌਥਾ ਥੰਮ ਨਾ ਬਚਿਆ, ਕਿਰਤੀ ਲੋਕ ਨਾ ਬਚੇ, ਫਿਰ ਆਮ ਲੋਕਾਂ ਦਾ ਇੱਥੇ ਕੋਈ ਹਸ਼ਰ ਨਹੀਂ ਰਹਿਣਾ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ।